We want! We want! We want! ਹੱਕ ਜਿਨ੍ਹਾਂ ਦੇ ਆਪਣੇ, ਜਿਨ੍ਹਾਂ ਦੇ ਆਪਣੇ, ਸਰਕਾਰਾਂ ਨਹੀਂ ਬਣ ਕੇ ਨੀਂਦਕ, ਸਰਕਾਰਾਂ ਨਹੀਂ ਬਣ ਕੇ ਨੀਂਦਕ। ਫਾਈਨਾਂਸ ਮਿਨਿਸਟਰ, Punjab ਸਰਕਾਰ, ਦੱਬ ਕੇ ਪਿੱਟੋ। ਇਹ ਗੱਲ ਨਹੀਂ ਸੁਣਦੇ, ਇਹ ਬੋਲੇ ਹੋ ਗਏ, ਇਹ ਲੁੱਟ ਕੇ ਲੈ ਗਏ, ਇਹ ਲੋਟੂ ਟੋਲਾ, ਇਹ ਲੋਟੂ ਟੋਲਾ, ਇਹ ਲੋਟੂ ਟੋਲਾ, ਇਹ ਗੱਲ ਨਹੀਂ ਸੁਣਦੇ, ਇਹ ਗੱਲ ਨਹੀਂ ਸੁਣਦੇ।
ਜੀ, ਕੀ ਮਸਲਾ ਜੀ ਜਿਹੜਾ ਇਹ ਧਰਨਾ ਲਗਾਇਆ ਗਿਆ?
ਸਰ, ਮਸਲਾ ਬੜਾ ਗੰਭੀਰ ਹੈ, ਕਿਉਂਕਿ ਸਰਕਾਰ ਜਿਹੜੀ ਆਪਣੇ ਕੀਤੇ ਹੋਏ ਵਾਅਦਿਆਂ ਤੋਂ ਜਾਂ ਦਿੱਤੇ ਗਏ ਮੰਗਾਂ ਤੋਂ ਮੁੱਕਰਦੀ ਹੈ। ਬੜੇ ਅਫਸੋਸ ਨਾਲ ਪਹਿਲੇ ਮੈਂ ਇਹ ਗੱਲ ਕਹੂੰਗੀ ਕਿ ਜਿਹੜੀਆਂ ਨਰਸਿਸ ਨੂੰ ਪੇਸ਼ੈਂਟਸ ਦੇ ਵਿੱਚ ਹੋਣਾ ਚਾਹੀਦਾ ਇਸ ਵੇਲੇ, ਕਿਉਂਕਿ ਪੇਸ਼ੈਂਟਸ ਦਾ ਕੋਈ ਕਸੂਰ ਨਹੀਂ ਹੈ, ਉਹ ਨਰਸਿਸ ਆ ਕੇ ਅੱਜ ਇੱਥੇ ਬੈਠ ਕੇ ਨਾਰੇ ਲਗਾ ਰਹੀਆਂ ਨੇ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਨਹੀਂ, ਸਰਕਾਰ ਸਾਨੂੰ ਬਾਰ-ਬਾਰ ਮਤਲਬ ਟਾਈਮ ਦੇ ਕੇ ਮੁੱਕਰ ਜਾਂਦੀ ਹੈ, ਕੋਈ ਗੱਲ ਕਰਨ ਲਈ ਤਿਆਰ ਨਹੀਂ ਹੁੰਦੀ, ਕਿਉਂਕਿ ਸਰਕਾਰ ਗਲਤ ਹੈ। ਜਿਹੜਾ ਠੀਕ ਬੰਦਾ ਹੁੰਦਾ, ਉਹ ਕਹਿੰਦਾ, ਆਓ ਸਾਡੇ ਨਾਲ ਗੱਲ ਕਰੋ, ਸਾਨੂੰ ਦੱਸੋ ਤੁਹਾਡੀ ਪ੍ਰੋਬਲਮ ਕੀ ਹੈ। ਲੇਕਿਨ ਇੱਥੇ ਸਰਕਾਰ ਸਾਡੀ ਪ੍ਰੋਬਲਮ ਸੁਣਨ ਲਈ ਤਿਆਰ ਹੀ ਨਹੀਂ ਹੈ। ਸਾਨੂੰ ਟਾਈਮ ਦੇ ਕੇ ਮੁੱਕਰ ਜਾਂਦੀ ਹੈ ਸਰਕਾਰ। ਇਸ ਤੋਂ ਸਭ ਤੋਂ ਵੱਡਾ ਪਤਾ ਲੱਗਦਾ ਹੈ ਕਿ ਸਰਕਾਰ ਜਿਹੜੀ ਆ ਉਹ ਸੁਣਨਾ ਹੀ ਨਹੀਂ ਚਾਹੁੰਦੀ ਕਿਸੇ ਨੂੰ। ਹੋ ਸਕਦਾ ਉਹਨਾਂ ਦਾ ਖਜ਼ਾਨਾ ਖਾਲੀ ਹੋਵੇ, ਪਰ ਸਾਡੀ ਵੀ ਗੱਲ ਸੁਣਨੀ ਚਾਹੀਦੀ ਹੈ। ਇਹਨਾਂ ਦੀ ਜਦੋਂ ਭਰਤੀ ਕੀਤੀ ਸੀਗੀ ਸਟਾਫ ਨਰਸਿਸ ਦੀ, ਉਦੋਂ ਤਾਂ ਕਹਿੰਦੇ ਸੀ ਹਾਇਰ ਐਜੂਕੇਸ਼ਨ ਹੋਣੀ ਚਾਹੀਦੀ ਹੈ ਤਾਂ ਕਿ ਸਵਾਸਥ ਸੇਵਾਵਾਂ ਦੇ ਵਿੱਚ ਫਰਕ ਆਵੇ। ਜਦੋਂ ਇੱਥੇ ਐਮਐਸਸੀ ਦੇ ਬੱਚੇ, ਬੀਐਸਸੀ ਦੇ ਬੱਚੇ ਆ ਗਏ, ਤੇ ਸਰਕਾਰ ਜਿਹੜੀ ਆ ਉਹ ਦਿੱਤਾ ਹੋਇਆ ਸਕੇਲ ਵਾਪਸ ਲੈ ਲਿਆ। ਸਭ ਤੋਂ ਵੱਡੀ ਇਹ ਗੱਲ ਹੈ ਕਿ ਸਾਨੂੰ ਫਿਫਥ ਪੇ ਕਮਿਸ਼ਨ ਜਿਹੜਾ 2005 ਵਿੱਚ ਉਹ ਮਿਲਿਆ ਹੀ ਨਹੀਂ, ਨਾ ਨਰਸਿਸ ਨੂੰ ਮਿਲਿਆ, ਨਾ ਪੁਲਿਸ ਵਾਲਿਆਂ ਨੂੰ ਮਿਲਿਆ ਤੇ ਨਾ ਟੀਚਰਾਂ ਨੂੰ ਮਿਲਿਆ। ਇਹ ਤਿੰਨ ਕੈਟਾਗਰੀਜ਼ ਜਿਹੜੀਆਂ ਨੇ, ਇਹਨਾਂ ਨੂੰ ਅਪਗ੍ਰੇਡ ਕੀਤਾ ਗਿਆ। ਇਹਨਾਂ ਦੀ ਤਨਖਾਹ ਜਿਹੜੀ ਆ ਉਹ ਫਿਫਥ ਪੇ ਕਮਿਸ਼ਨ ਦੇ ਅਕੋਰਡਿੰਗ ਸੈਟਲ ਨਹੀਂ ਹੋਈ। ਇਹ ਪੇ ਕਮਿਸ਼ਨ ਦਾ ਹੀ ਡਿਸੀਜਨ ਹੈ। ਹੁਣ ਆ ਕੇ ਇਹਨਾਂ ਦੀ ਭਰਤੀ ਕਰਦੇ ਆ ਕਿ ਇਹਨਾਂ ਨੂੰ ਮਤਲਬ ਕਿ ਜੋ ਸਾਨੂੰ ਸਕੇਲ ਮਿਲਿਆ ਸੀ 4600 ਪੇ ਗ੍ਰੇਡ, ਇਹਨਾਂ ਨੂੰ ਵੀ ਦਿੱਤਾ ਜਾਏਗਾ। 2020 ਵਾਲੇ, 19 ਵਾਲੇ ਬੱਚੇ ਜਿਹੜੇ ਆ, ਇਹਨਾਂ ਨੂੰ ਦਿੱਤਾ ਜਾਏਗਾ। ਇਹਨਾਂ ਦੀ ਭਰਤੀ ਸਮੇਂ ਪ੍ਰੋਮਿਸ ਕੀਤਾ ਗਿਆ ਹੈ। ਲੇਕਿਨ ਸਰਕਾਰ ਮੁੱਕਰ ਕੇ ਇਹਨਾਂ ਨੂੰ ਪੰਜਵੇਂ ਪੇ ਕਮਿਸ਼ਨ ਤੇ ਲੈ ਗਈ, ਜਿਹੜਾ ਕਿ ਸਾਨੂੰ ਮਿਲਿਆ ਹੀ ਨਹੀਂ, ਔਰ ਸਰਕਾਰ ਸੁਣਨ ਲਈ ਵੀ ਤਿਆਰ ਨਹੀਂ ਹੈ। ਇਹ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਪੇ ਕਮਿਸ਼ਨ ਦੇ ਵਿੱਚ ਸਾਨੂੰ ਮਿਲੀ ਨਹੀਂ ਚੀਜ਼, ਅੱਧੇ ਬੱਚੇ ਜਿਹੜੇ ਆ, ਅੱਧੇ ਜਿਹੜੇ ਸਟਾਫ ਹੈ, ਉਹ ਲੈ ਰਿਹਾ 4600 ਪੇ ਗ੍ਰੇਡ।
ਇਹ ਜਿਹੜੇ ਨਵੇਂ ਬੱਚੇ ਆਏ ਆ, ਇਹ 2800 ਰੁਪਈਆ ਲੈ ਰਹੇ ਆ। ਦੇਖੋ ਕਿੰਨਾ ਵੱਡਾ ਡਿਫਰੈਂਸ ਹੈ। ਸਰਕਾਰ ਨੂੰ ਇੰਨੀ ਨਹੀਂ ਸਮਝ ਆਉਂਦੀ ਕਿ ਸੇਮ ਵਰਕ ਸੇਮ ਪੇ ਹੋਣੀ ਚਾਹੀਦੀ ਹੈ। ਉਹ ਨਾਈਟ ਵੀ ਕਰਦੇ ਆ, ਸ਼ਾਮ ਦੀ ਡਿਊਟੀ ਵੀ ਕਰਦੇ ਆ, ਸਵੇਰ ਦੀ ਡਿਊਟੀ ਵੀ ਕਰਦੇ ਆ। ਜੇ ਅਗਰ ਉਹ ਬਰਾਬਰ ਦਾ ਕੰਮ ਕਰ ਰਹੇ ਆ, ਫਿਰ ਉਹਨਾਂ ਨੂੰ ਤਫਰਕਾ ਕਿਉਂ ਕੀਤਾ ਜਾ ਰਿਹਾ? ਜੇ ਉਹਨਾਂ ਦੀ ਐਜੂਕੇਸ਼ਨ ਸੇਮ ਹੈ, ਉਹਨਾਂ ਦੀ ਪਦਵੀ ਸੇਮ ਹੈ, ਤੇ ਫਿਰ ਤਨਖਾਹ ਜਿਹੜੀ ਆ ਉਹ ਅੱਧੇ ਅੱਧੇ ਸਟਾਫ ਦੀ ਘੱਟ ਹੋਵੇ ਤੇ ਅੱਧਿਆਂ ਦੀ ਜ਼ਿਆਦਾ ਹੋਵੇ। What is this? ਇਹ ਬੇਇਨਸਾਫੀ ਹੈ। ਇਸ ਬੇਇਨਸਾਫੀ ਨੂੰ, ਇਸ ਐਬਨੋਰਮੈਲਿਟੀ ਨੂੰ ਕੱਢ ਕੇ ਸਾਡੇ ਨਾਲ ਗੱਲ ਕਰਨ ਵੀ ਉਹਨਾਂ ਨੇ ਇਹ ਚੁੱਕਿਆ ਕਿੱਥੋਂ ਹੈ? ਪਹਿਲੇ ਇਹ ਸਕੇਲ ਚੁੱਕਿਆ ਕਿੱਥੋਂ ਹੈ? ਦਿੱਤਾ ਤੇ ਤੁਸੀਂ 4600 ਦਾ। ਸਾਨੂੰ ਗਰੁੱਪ B ਦੇ ਵਿੱਚ ਅਸੀਂ ਆਉਂਦੇ ਆ, ਇਹਨਾਂ ਨੇ ਸਾਨੂੰ ਗਰੁੱਪ C ਦੇ ਵਿੱਚ ਸਿੱਟਿਆ। ਕਿਉਂ ਸਿੱਟਿਆ ਗਿਆ ਵਾ? ਇਹ ਬੇਇਨਸਾਫ ਜਿਹੜਾ ਸਰਕਾਰ ਨੇ ਕੀਤਾ। ਅਸੀਂ ਕਿੰਨੀ ਵਾਰੀ ਇਹਨਾਂ ਨਾਲ ਕੰਪਰੋਮਾਈਜ਼ ਕਰ ਲਿਆ ਵਾ, ਲੇਕਿਨ ਹੁਣ ਕੰਪਰੋਮਾਈਜ਼ ਨਹੀਂ ਹੋਏਗਾ। ਹੁਣ ਅਸੀਂ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਸਰਕਾਰ ਸਾਡੀ ਆਵਾਜ਼ ਨਹੀਂ ਸੁਣਦੀ, ਜਦੋਂ ਤੱਕ ਸਰਕਾਰ ਸਾਨੂੰ ਜਵਾਬ ਨਹੀਂ ਦਿੰਦੀ। ਸਾਡੇ ਕੁਐਸਚਨ ਦਾ ਆਨਸਰ ਸਰਕਾਰ ਨੂੰ ਦੇਣਾ ਪਊਗਾ ਤੇ ਫਿਰ ਉਸ ਤੋਂ ਬਾਅਦ ਅਸੀਂ ਆਪਣੇ ਸ਼ਾਂਤੀ ਜਗ੍ਹਾ ਬੈਠਾਂਗੇ। ਇਸ ਤੋਂ ਬਾਅਦ ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦੀ। ਸਰਕਾਰ ਨੂੰ ਜਲਦੀ ਤੋਂ ਜਲਦੀ ਮਰੀਜ਼ਾਂ ਦਾ ਧਿਆਨ ਕਰਦੇ ਹੋਏ ਸਾਨੂੰ ਸਮਾਂ ਦੇਣਾ ਚਾਹੀਦਾ ਹੈ। ਅਸੀਂ ਸ਼ੌਕ ਨਹੀਂ ਹੈ ਸਾਨੂੰ ਇਹ ਰੈਲੀਆਂ ਕਰਨ ਦਾ, ਰੌਲੇ ਪਾਉਣ ਦਾ। ਸਾਡੀ ਮਜਬੂਰੀ ਹੈ। ਜਦੋਂ ਸਾਡੇ ਘਰਾਂ 'ਚ ਰੋਟੀ ਨਹੀਂ ਚੱਜ ਨਾਲ ਪੱਕੂਗੀ, ਬੱਚਿਆਂ ਦੀਆਂ ਫੀਸਾਂ ਨਹੀਂ ਦਿੱਤੀਆਂ ਜਾਣਗੀਆਂ, ਤੇ ਘਰ ਦੇ ਕਹਿੰਦੇ ਆ ਜੀ ਜਾਂਦੀਆਂ ਤਾਂ ਤੁਸੀਂ ਸਵੇਰੇ ਇੰਨਾ ਟਾਈਮ ਲਾ ਕੇ ਆਉਂਦੀਆਂ ਜੇ ਤੇ ਤਨਖਾਹ ਤੁਹਾਨੂੰ ਇੰਨੀ ਕੁ ਮਿਲਦੀ ਹੈ। ਦੇਖੋ, ਅਸੀਂ ਵੀ ਜਵਾਬ ਦੇਣੇ ਆ, ਅਸੀਂ ਘਰਾਂ ਤੋਂ ਬਾਹਰ ਆਉਂਦੇ ਹਾਂ, ਅਸੀਂ ਵੀ ਘਰਦਿਆਂ ਨੂੰ ਜਵਾਬ ਦੇਣੇ ਆ। ਔਰ ਮੋਸਟਲੀ ਤੁਸੀਂ ਇਹ ਦੇਖੋ ਕਿ ਫੀਮੇਲਸ ਦੀ ਕਿੰਨੀ ਵੱਡੀ ਪ੍ਰੋਬਲਮ ਹੁੰਦੀ ਹੈ, ਠੀਕ ਹੈ, ਕਿੰਨਾ ਕੁਝ ਕਰਕੇ ਘਰੋਂ ਕੰਮ ਕਰਕੇ, ਬੱਚੇ ਸਾਂਭ ਕੇ, ਸੱਸ ਨੂੰ ਰੋਟੀ ਦੇ, ਪਿਓ ਨੂੰ ਰੋਟੀ ਦੇ, ਸਾਰੇ ਕੰਮ ਕਰਕੇ ਘਰ ਆਉਂਦੀਆਂ ਨੇ। ਸਰਕਾਰ ਉਹਨਾਂ ਦੇ ਨਾਲ ਧੱਕਾ ਕਰ ਰਹੀ ਹੈ ਔਰ ਇਹਨਾਂ ਸੇਵਾ ਦਾ ਕਿੱਤਾ ਹੈ, ਉਹਨੂੰ ਮੁੱਖ ਰੱਖਦੇ ਹੋਏ ਜੋ ਸਾਨੂੰ ਮਿਲਦਾ ਉਹ ਦਿੱਤਾ ਜਾਵੇ, ਬਸ ਇਸ ਤੋਂ ਵੱਧ ਕੁਛ ਨਹੀਂ। ਮੇਰਾ ਨਾਮ ਰਾਜਪੇਦੀ ਆਨੰਦ।
ਮੇਰਾ ਨਾਮ ਗੁਰਪ੍ਰੀਤ ਕੌਰ ਹੈ ਅਤੇ ਮੈਂ Punjab Amritsar ਨਰਸਿੰਗ ਯੂਨੀਅਨ ਦੀ ਪ੍ਰੈਸ ਸੈਕਟਰੀ ਹਾਂ।
ਅੱਜ ਦਾ ਧਰਨਾ ਲਾਇਆ ਕੀ?
ਅਸੀਂ ਇਹ ਧਰਨਾ ਲਾਇਆ ਵਾ ਸਰਕਾਰ ਤੋਂ ਬਹੁਤ ਹੀ ਅੱਕ ਕੇ। ਅਸੀਂ ਆਪਣਾ ਇੱਕ ਗ੍ਰੇਡ ਪੇ ਜਿਹੜਾ ਸਾਨੂੰ ਸਰਕਾਰ ਨੇ ਦਿੱਤਾ ਸੀਗਾ 2011 ਦੇ ਵਿੱਚ, ਪੇ ਰਿਵਾਈਜ਼ ਕਰਕੇ 4600 ਗ੍ਰੇਡ ਪੇ ਲਾਇਆ ਗਿਆ ਸੀਗਾ, ਜਿਹਨੂੰ 2019 ਦੇ ਵਿੱਚ ਇਹਨਾਂ ਨੇ ਘਟਾ ਕੇ 3200 ਕਰ ਦਿੱਤਾ ਗਿਆ। ਪਰ ਉਸ ਤੋਂ ਬਾਅਦ ਜਿਹੜੇ ਜੁਆਇਨਿੰਗਾਂ ਹੋਈਆਂ, ਉਹਨਾਂ ਨੂੰ ਸਰਕਾਰ 2800 ਦੇ ਰਹੀ ਆ, ਜਦ ਕਿ ਜਿਹੜਾ 2800 ਗ੍ਰੇਡ ਪੇ 4600 ਦੇ ਮੁਕਾਬਲੇ ਬਹੁਤ ਹੀ ਘੱਟ ਆ, ਜਿਹਦੇ ਕਰਕੇ ਤਾਂ ਸਾਡਾ ਘਰ ਦਾ ਗੁਜ਼ਾਰਾ ਕਰਨਾ ਬਹੁਤ ਹੀ ਔਖਾ ਵਾ। ਛੋਟੇ ਛੋਟੇ ਬੱਚੇ ਨੇ ਸਾਡੇ ਜਿਹੜੇ ਆਪਾਂ ਘਰੇ ਛੱਡ ਕੇ ਆਉਂਦੇ ਨੇ, ਤੇ ਦੇਖਿਆ ਜਾਵੇ ਤਾਂ ਉਹਨਾਂ ਦੀਆਂ ਫੀਸਾਂ ਵੀ ਇੰਨੀ ਮਹਿੰਗਾਈ ਹੋ ਗਈ ਆ, ਕੱਢਣੀਆਂ ਸਾਡੀਆਂ ਬਹੁਤ ਹੀ ਔਖੀਆਂ ਨੇ ਇੱਕ ਆ 2800 ਗ੍ਰੇਡ ਪੇ ਦੇ ਨਾਲ।
ਕਿੰਨੇ ਕੇ ਸਟਾਫ ਮੈਂਬਰ ਨੇ ਜਿਨ੍ਹਾਂ ਦੇ ਇਸ ਰੇਟ ਤੇ ਚੱਲ ਰਿਹਾ?
ਸਟਾਫ ਮੈਂਬਰ ਤੇ ਬਹੁਤ ਨੇ, ਕੁਝ ਈਵਨਿੰਗ ਤੇ ਨੇ, ਕੁਝ ਨਾਈਟ ਤੇ ਨੇ। ਉਹ ਨਾਈਟ ਕਰਕੇ ਗਏ ਨੇ, ਉਹ ਆ ਕੇ ਆਪਣੀ ਸਟ੍ਰਾਈਕ ਕੰਟੀਨਿਊ ਕਰਨਗੇ। ਹਜ਼ਾਰਾਂ ਦੇ ਹਿਸਾਬ ਨਾਲ ਜਿਹੜਾ ਵਾ ਸਟਾਫ ਅੱਜ ਜਿਹੜਾ ਸਟ੍ਰਾਈਕ ਤੇ ਬੈਠਾ ਵਾ ਆਪਣੇ ਮੋਹਾਲੀ, ਰਜਿੰਦਰਾ ਹਸਪੀਟਲ ਪਟਿਆਲਾ ਅਤੇ Amritsar.
GMC, government medical college.
ਕਦੀ ਕੋਈ ਤੁਹਾਨੂੰ ਸਰਕਾਰ ਨੇ ਕੋਈ ਬਹਿ ਕੇ ਟੇਬਲ ਟੋਕ ਕੀਤੀ ਸੀ ਜਾਂ ਫਿਰ ਸਿੱਧਾ ਵੀ ਧਰਨੇ ਲਾਤਾ?
ਟੇਬਲ ਟਾਕ ਇੱਕ ਨਹੀਂ ਕੀਤੀ ਆਪਾਂ, ਟੇਬਲ ਟਾਕਸ ਬਹੁਤ ਲਈਆਂ ਨੇ ਸਰਕਾਰ ਨਾਲ। ਮੀਟਿੰਗ ਕਰਦੀ ਹੈ ਸਰਕਾਰ ਸਾਨੂੰ, ਪਰ ਮੀਟਿੰਗ ਕਰਕੇ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋਰ ਦਿੱਤਾ ਜਾਂਦਾ ਵਾ। ਅਸੀਂ ਧਰਨਾ, ਆਪਣੀ ਸਟ੍ਰਾਈਕ ਚੱਕ ਲੈਂਦੇ ਆ ਕਿ ਚਲੋ ਸ਼ਾਇਦ ਹੋ ਸਕਦਾ ਸਰਕਾਰ ਸਾਡੀ ਸੁਣ ਲਵੇ, ਪਰ ਹੁੰਦਾ ਕੁਛ ਨਹੀਂ ਆ। ਸਰਕਾਰ ਸਾਡੀ ਉਹ ਗੱਲ ਮੀਟਿੰਗ ਕਰਕੇ ਸਾਨੂੰ ਸਭ ਕੁਝ ਫੇਰ ਦੁਬਾਰਾ ਉਸੇ ਤੇ ਹੀ ਰੱਖ ਦਿੱਤਾ ਜਾਂਦਾ ਵਾ, ਜਿਹਦੇ ਕਰਕੇ ਸਾਡੀ ਸਰਕਾਰ, ਮੈਨੂੰ ਨਹੀਂ ਲੱਗਦਾ ਕਿ ਸਾਨੂੰ ਬਿਨਾਂ ਸਟ੍ਰਾਈਕ ਤੋਂ ਸਾਨੂੰ ਕੁਝ ਮਿਲਣਾ ਵਾ। ਇਸ ਕਰਕੇ ਅਸੀਂ ਹੁਣ
ਲੱਗਦਾ ਕਿ ਤੁਹਾਡੀ ਸਰਕਾਰ ਸੁਣੇਗੀ? ਇਹਦੇ ਨਾਲ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ, ਸਰਕਾਰ ਨੂੰ ਕੋਈ ਫਰਕ ਨਹੀਂ, ਤੁਹਾਨੂੰ ਵੀ ਕੋਈ ਫਰਕ ਨਹੀਂ, ਖੱਜਲ ਖੁਆਰੀ ਤੇ ਲੋਕਾਂ ਨੂੰ।
ਲੋਕਾਂ ਨੂੰ ਤਾਂ ਹੋ ਰਹੀ ਆ, ਆਪਾਂ ਖੱਜਲ ਖਵਾਰੀ ਆਪਾਂ ਚਾਹੁੰਦੇ ਵੀ ਨਹੀਂ, ਕਿਉਂਕਿ ਜਿਹੜੇ ਮਰੀਜ਼ ਨੇ ਉਹ ਪਹਿਲਾਂ ਹੀ ਤੰਗ ਨੇ ਤੇ ਸਾਡਾ ਵੀ ਦਿਲ ਨਹੀਂ ਕਰਦਾ ਕਿ ਅਸੀਂ ਉਹਨਾਂ ਨੂੰ ਹੋਰ ਤੰਗ ਕਰੀਏ ਜਾਂ ਉਹਨਾਂ ਨੂੰ ਹੋਰ ਪਰੇਸ਼ਾਨ ਕਰੀਏ, ਕਿਉਂਕਿ ਉਹ ਪਹਿਲਾਂ ਹੀ ਇੰਨੀਆਂ ਇੰਨੀਆਂ ਮਤਲਬ ਖਤਰਨਾਕ ਬਿਮਾਰੀਆਂ ਨੇ ਜਿਨ੍ਹਾਂ ਦੇ ਨਾਲ ਉਹ ਜੂਝ ਰਹੇ ਨੇ, ਤੇ ਅਸੀਂ ਆਪਣੇ ਦਿਨ ਰਾਤ ਸੇਵਾ ਉਹਨਾਂ ਨੂੰ ਦੇਣ ਨੂੰ ਤਿਆਰ ਆ। ਬਸ ਅਸੀਂ ਇੱਕੋ ਉਮੀਦ ਕਰਦੇ ਹਾਂ ਸਰਕਾਰ ਕੋਲ ਕਿ ਜਿਹੜਾ ਸਾਡਾ ਬਣਦਾ ਹੱਕ ਆ, ਘੱਟੋ ਘੱਟ ਸਾਨੂੰ ਉਹ ਦਿੱਤਾ ਜਾਵੇ। ਅਸੀਂ ਉਹਨਾਂ ਕੋਲ ਕੋਈ ਵਾਧੂ ਉਮੀਦ ਨਹੀਂ ਕਰਦੇ ਸਰਕਾਰ ਤੋਂ।
ਅੱਗੇ ਚੋਣਾਂ ਆ ਰਹੀਆਂ, ਕੀ ਕਹਿਣਾ?
ਚੋਣਾਂ ਤੇ ਬਸ ਇਹੀ ਕਿ ਸਰਕਾਰ ਜਦੋਂ ਤਾਂ ਵੋਟਾਂ ਲੈਣੀਆਂ ਸੀਗੀਆਂ, ਉਦੋਂ ਕਹਿੰਦੇ ਸੀਗੇ ਤੁਹਾਡਾ ਅਸੀਂ ਓਲਡ ਪੈਨਸ਼ਨ ਸਕੀਮ ਵੀ ਬਹਾਲ ਕਰਾਂਗੇ, ਤੁਹਾਡੀ ਪੇ ਸਕੇਲ ਵੀ ਲਾਗੂ ਕਰਾਂਗੇ, ਪਰ ਮੈਨੂੰ ਹੁਣ ਸਰਕਾਰ ਦੇ ਜਾਣ ਦਾ ਟਾਈਮ ਆ ਗਿਆ ਵਾ ਤੇ ਹਾਲੇ ਤੱਕ ਕੁਝ ਨਹੀਂ ਸਰਕਾਰ ਨੇ ਕੀਤਾ। ਤੇ ਇਸ ਕਰਕੇ ਮੈਨੂੰ ਲੱਗਦਾ ਨਹੀਂ ਆ ਕਿ ਸਰਕਾਰ ਹੁਣ ਕੋਈ ਉਮੀਦ ਰੱਖੇ ਕਿ ਹੁਣ EMPLOYE ਜਿਹੜਾ ਉਹਨਾਂ ਨੂੰ ਦੁਬਾਰਾ ਵੋਟਾਂ ਪਾਉਣਗੇ।
ਪਰ ਸਰਕਾਰ ਤਾਂ ਆਂਹਦੀ ਸੀ ਕਿ ਆਮ ਜਨਤਾ ਦੀ ਬਣੀ ਹੋਈ ਸਰਕਾਰ ਆ, ਜਿਹੜੇ ਨੁਮਾਇੰਦੇ ਚੁਣੇ ਨੇ ਆਮ ਜਨਤਾ ਦੇ ਵਿੱਚੋਂ ਆ, ਧਰਨੇ ਲਾਉਣ ਦੀ ਲੋੜ ਹੀ ਨਹੀਂ ਪਏਗੀ ਹੁਣ।
ਬਿਲਕੁਲ, ਮੈਨੂੰ ਇਹੀ ਲੱਗਦਾ ਸੀਗਾ ਕਿ ਜਿਹੜੇ ਆਮ ਲੋਕਾਂ ਨੂੰ ਆਪਾਂ ਬਣਾਇਆ ਵਾ ਨੇ, ਹੁਣ ਮੰਤਰੀ ਬਣਾਇਆ ਸੀਗਾ, ਸ਼ਾਇਦ ਉਹਨਾਂ ਨੂੰ ਗਰਾਊਂਡ ਲੈਵਲ ਤੇ ਪਤਾ ਨਹੀਂ ਕਿਵੇਂ ਕੰਮ ਹੁੰਦੇ ਨੇ, ਕਿਉਂਕਿ ਇੱਕ ਗਰਾਊਂਡ ਲੈਵਲ ਤੇ ਆ ਕੇ ਵੇਖੋ ਤਾਂ ਕੰਮ ਦਿਨ ਰਾਤ ਕਰਨਾ ਕਿੰਨਾ ਔਖਾ ਵਾ। ਪਰ ਉਹ ਜਦੋਂ ਦੇ ਮੰਤਰੀ ਬਣ ਗਏ ਨੇ, ਉਹਨਾਂ ਦੀਆਂ ਅੱਖਾਂ ਹੀ ਮੈਨੂੰ ਲੱਗਦਾ ਜਿਵੇਂ ਫਿਰ ਗਈਆਂ ਨੇ ਅਤੇ ਮੈਨੂੰ ਨਹੀਂ ਲੱਗਦਾ ਕਿ ਉਹ ਆਮ ਜਿਹੜੇ ਲੋਕ ਜਿਹੜੇ ਆਮ ਰਹਿ ਗਏ ਨੇ ਹੁਣ।
ਹੁਣ ਕੀ ਰਣਨੀਤੀ ਹੈ ਜੀ ਤੁਹਾਡੀ ਆਉਣ ਵਾਲੇ ਦਿਨਾਂ ਦੇ ਵਿੱਚ?
ਆਉਣ ਵਾਲੀ ਨੀਤੀ ਇਹੀ ਹੈ, ਜਦੋਂ ਤੱਕ ਸਾਨੂੰ ਸਰਕਾਰ ਕੋਈ ਅਫੀਸ਼ੀਅਲ ਸਾਡੇ ਲਈ ਲੈਟਰ ਨਹੀਂ ਕੱਢਦੀ 4600 ਗ੍ਰੇਡ ਪੇ ਦੀ, ਸਾਡੀ ਸਟ੍ਰਾਈਕ ਜਿਹੜੀ ਆ ਦਿਨ ਰਾਤ 24 ਆਵਰ ਇੱਦਾਂ ਕੰਟੀਨਿਊ ਰਹੂਗੀ। ਅਤੇ ਜਿਹੜਾ ਸਾਡਾ ਇੱਕ ਸਾਥੀ ਸੁਸਾਈਡ ਕਰਨ ਲਈ, ਮਰਨ ਲਈ ਉੱਤੇ ਚੌਥੇ ਫਲੋਰ ਤੇ ਪਟਿਆਲਾ ਹਸਪੀਟਲ ਖੜਿਆ ਵਾ, ਤੇ ਅਸੀਂ ਨਹੀਂ ਚਾਹੁੰਦੇ ਕਿ ਉਹਦੇ ਨਾਲ ਕੋਈ ਅਣਹੋਣੀ ਹੋਵੇ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡੀ ਜਿਹੜੀ ਸਾਡਾ ਬਣਦਾ ਹੱਕ ਸਾਨੂੰ ਦੇਵੇ। ਅਸੀਂ ਉਹਨਾਂ ਤੋਂ ਹੋਰ ਕੋਈ ਐਕਸਟਰਾ ਉਮੀਦ ਨਹੀਂ ਕਰਦੇ।
ਮੇਰਾ ਨਾਮ ਰੋਹਿਤ ਆ, ਮੈਂ Amritsar ਵਿਖੇ ਗੁਰੂ ਨਾਨਕ ਹਸਪੀਟਲ ਨਰਸਿੰਗ ਸਟਾਫ ਦਾ ਕੰਮ ਕਰਦਾ।
ਸਰ, ਜਿਹੜਾ ਅੱਜ ਧਰਨਾ ਲਗਾਇਆ, ਕੀ ਕਹਿਣਾ ਚਾਹੁੰਦੇ?
ਸਰ, ਇਹ ਧਰਨਾ ਅਸੀਂ ਇਸ ਲਈ ਲਾਇਆ ਹੈ ਕਿਉਂਕਿ 2020 ਤੋਂ ਬਾਅਦ, 17/7/2020 ਤੋਂ ਬਾਅਦ ਜਿਹੜੇ ਲੰਗੜੇ ਪੇ ਸਕੇਲ ਸਰਕਾਰ ਨੇ ਸਾਡੇ ਉੱਤੇ ਥੋਪ ਦਿੱਤੇ ਸੀ, ਉਹਨਾਂ ਪੇ ਸਕੇਲਾਂ ਤੋਂ ਦੁਖੀ ਹੋ ਕੇ, ਪਰੇਸ਼ਾਨ ਹੋ ਕੇ 5 ਸਾਲ ਅਸੀਂ ਸਟਰਗਲ ਕਰਕੇ ਅਸੀਂ ਇਹ ਧਰਨਾ ਲਾਇਆ ਹੈ। ਸਾਡੀ ਮੰਗ ਇਹੀ ਆ ਕਿ ਇਹ ਜੋ ਸਰਕਾਰ ਆ, ਸਾਡੀ ਮੰਗ ਨੂੰ ਸੁਣੇ ਔਰ ਜਲਦ ਤੋਂ ਜਲਦ ਜਿਹੜਾ ਸਾਡਾ ਪੇ ਸਕੇਲ 4600 ਤੋਂ ਘਟਾ ਕੇ 2800 ਕੀਤਾ, ਉਹਨੂੰ ਲਾਗੂ ਕੀਤਾ ਜਾਵੇ।
ਜੇ ਨਹੀਂ ਕਰਦੇ ਤਾਂ ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰੋਗੇ?
ਸਰ, ਫਿਰ ਅਸੀਂ ਇਸ ਸੰਘਰਸ਼ ਨੂੰ ਇਸੇ ਤਰ੍ਹਾਂ ਜਾਰੀ ਰੱਖਾਂਗੇ ਔਰ ਜੋ ਵੀ ਸਾਡੀ ਯੂਨੀਅਨ ਫੈਸਲਾ ਕਰੇਗੀ, ਉਹਦੇ ਹਿਸਾਬ ਨਾਲ ਅਸੀਂ ਅੱਗੇ ਦਾ ਸਟੈਪ ਚੱਕਾਂਗੇ।